ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਡਗਮਗੌਂਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਦਾ ਡਰ ਖੌਫ ਨਜ਼ਰ ਹੀ ਨਹੀਂ ਆ ਰਿਹਾ ਦਿਨ ਦਿਹਾੜੇ ਹੀ ਗੋਲੀਆਂ ਚੱਲਣ ਤੇ ਵੱਡੀਆਂ ਵਾਰਦਾਤਾ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਬਲਾਕ ਵੇਰਕਾ ਦੀ ਨੌਂਦੇ ਪਿੰਡ ਜਹਾਗੀਰ ਦਾ ਜਿੱਥੇ ਇੱਕ ਨਿਹੰਗ ਸਿੰਘ ਵਿਅਕਤੀ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਪਿੰਡ ਦੇ ਵਿੱਚ ਹੀ ਇੱਕ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਦੇ ਵਿੱਚ ਵੜ ਕੇ ਉਸ ਨੂੰ ਬੁਰੀ ਤਰੀਕੇ ਦੇ ਨਾਲ ਪਹਿਲਾਂ ਕੁੱਟਿਆ ਤੇ ਫਿਰ ਤਲਵਾਰ ਦੇ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਜਿਸ ਦੇ ਚੱਲਦੇ ਬੀਤੀ ਰਾਤ ਨਿਹੰਗ ਸਿੰਘ ਸੁਖਦੇਵ ਸਿੰਘ ਨੇ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਫਿਲਹਾਲ ਪਰਿਵਾਰ ਦੇ ਵੱਲੋਂ ਤੇ ਪਿੰਡ ਵਾਸੀਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਾਂਗੀਰ ਜਾਂਗੀਰ 'ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣਾ ਨਹੀਂ ਚਾਹੀਦਾ ਘਰ 'ਚ ਬੜੀਆਂ ਗੱਲਾਂ ਬਤਾ ਹੋ ਜਾਂਦੀਆਂ ਰੰਚਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਰਾਈ ਨਵੇਂ ਬੜਿਆ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਅਰਥ ਸਮਝਾਇਆ ਹੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ 'ਚ ਪਾਣੀ ਕੀ ਆਇਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਕਬਡੀ ਘਟੜਾ ਨੂੰ ਨਜਾਮ ਦਿੱਤਾ ਵਾ ਇਕਲਾ ਇਕਲਾ ਬੱਚਾ ਸੀ ਉਹਨਾਂ ਦਾ ਤੇ ਐਂ ਦੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਉਹਨਾਂ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪ੍ਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਉਹ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀ ਯਾਰ ਸਮਝਾਇਆ ਸੀ ਨਿਹਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹਦੇ ਕੀ ਮਨ ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜੀ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਢਾਈ ਡਾ ਕਰਦਾ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਰੀਕਾ ਬਰਾਦਰੀ ਕੋਈ ਨਹੀਂ ਰਹੋਤੇ ਪਿੰਡ ਜੀ ਰਹਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਕਹਿੰਦੇ ਨੇ ਵੀ ਰਾਤ ਨੂੰ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤਾਂ ਸਾਰਾ ਪਰਿਵਾਰ ਆਉਂਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਜੀ ਆ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ ਪਰ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਈਦੇ ਤੁਹਾਡੇ ਸਾਰੇ ਕਹਿਣ ਦੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਵਾ ਸੱਚਾ ਠੀਕ ਹੈ ਜੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁ निहांंग सिंह सुखदेव सिंह ਦੇ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਤੇ ਦੱਸ ਦਈਏ ਕਿ ਮਲਕੀਤ ਸਿੰਘ ਦੀ ਉਮਰ 30 ਤੋਂ 35 ਸਾਲ ਦੱਸੀ ਜਾ ਰਹੀ ਹੈ ਫਿਲਹਾਲ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਦੇ ਬਿਆਨ ਕਲੰਬਤ ਕਰਕੇ ਉਸ ਤੋਂ ਬਾਅਦ ਵੰਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਬਾਈਟ ਜਾਂ ਵਿੱਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਮਲਕੀਤ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ ਅਹੀਂ ਮੌਕੇ ਤੇ ਪਹੁੰਚੇ ਆਂ ਆਂਡੋ ਘੰਡੋ ਮਾਰੇ ਗੱਲ ਪਤਾ ਕਿਤਾਵਾ ਇੰਦੇ ਪਹਿਨਦੀ ਪਿੰਲਾ ਰੰਜ ਬਾਈ ਚਲਦੀ ਸੀਗੀ ਜੀ ਇੱਕ ਦਿਨ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਜੀ ਤੇ ਅੱਜ ਇਹ ਬਲਕੀਸ ਸੇ ਦਾ ਇਕੱਲਾ ਘਰ ਸੀਗੇ ਜੀ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਮਾਰਕਟਾਈ ਕੀਤੀ ਆ ਜੀ ਤੇ ਮਾਰਕਟਾਈ ਦਾ ਆਂਦੀ ਮੋਦੋ ਹੁਣ ਕੀ ਕਾਰਵਾਈ ਕੀ ਅਮਲ ਚੱਲਣ ਦੀ ਆ ਹੁਣ ਸਤ ਤਪਤੀ ਚੱਲਣੀ ਆ ਜੀ ਤਪਤੀਸ ਦਰਾਂ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਇਥਣੇ ਇੱਕ ਬੋਲ ਦੇ ਦੀ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ ਆ ਅੱਜ ਇਹ ਤੇ ਕਦਮਾ ਦਰਜ ਕਰਕੇ ਜਾਨ ਲਖਾਇਨ ਨੂੰ ਭੇਜਿਆ ਗਿਆ ਵਾ ਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾ ਕੀਤਾ ਜਾਏਗਾ ਹਾਂ ਜਨਗ ਸਿੰਘ ਜਿਹੜੇ ਬੰਦੇ ਹਾਂ ਜਨਗ ਸਿੰਘ ਦੱਸਦੇ ਪੁਰਾਣੇ ਵੰਡੀ ਸੀ ਲੱਗਦਾ ਹੈ ਮਾਮਲੇ ਦੇ ਲੱਗਦੇ ਪੁੱਛਿਆ ਜਾ ਗੁੰਮਾਰ ਬਲੀਨਾਂ ਦੀ ਚੱਲਦੀ ਸੀਗੀ ਠੀਕ